ਮਈ ਸਤਾਰਾਂ ਸੌ ਛਿਆਲੀ ਵਿੱਚ ਹੋਏ ਘੱਲੂਘਾਰੇ ਤੋਂ ਬਾਅਦ ਇੱਕ ਵਾਰ ਫਿਰ ਪੰਜਾਬ ਦੀ ਸਿਆਸਤ ਨੇ ਰੰਗ ਬਦਲਿਆ। ਹੁਣ ਵਾਰੀ ਰੱਬ ਦੀ ਬੇਜ਼ੁਬਾਨ ਸੋਟੀ ਦੀ ਸੀ। ਮਾਰਚ ਸਤਾਰਾਂ ਸੌ ਸੰਤਾਲੀ ਵਿੱਚ ਸ਼ਾਹ ਨਵਾਜ਼ ਖਾਨ, ਜੋ ਕਿ ਯਹੀਆ ਖਾਨ ਦਾ ਭਰਾ ਸੀ ਅਤੇ ਮੁਲਤਾਨ ਦਾ ਸੂਬੇਦਾਰ ਸੀ, ਲਾਹੌਰ ਵੱਲ ਚੜ੍ਹਾਈ ਕਰ ਦਿੰਦਾ ਹੈ ਅਤੇ ਯਹੀਆ ਖਾਨ ਨੂੰ ਆਪਣਾ ਰਾਜ ਛੱਡ ਦਿੱਲੀ ਨੂੰ ਭੱਜਣਾ ਪੈਂਦਾ ਹੈ। ਹੁਣ ਲਾਹੌਰ ਦਾ ਨਵਾਂ ਗਵਰਨਰ ਸ਼ਾਹ ਨਵਾਜ਼ ਖਾਨ ਲਖਪਤ ਰਾਏ ਨੂੰ ਤੀਹ ਲੱਖ ਟਕੇ ਦਾ ਜੁਰਮਾਨਾ ਕਰ ਦਿੰਦਾ ਹੈ, ਜਿਸ ਨੂੰ ਲਖਪਤ ਰਾਏ ਭਰ ਨਹੀਂ ਪਾਉਂਦਾ ਅਤੇ ਉਸ ਨੂੰ ਕੈਦ ਕਰ ਲਿਆ ਜਾਂਦਾ ਹੈ। ਉੱਥੇ ਹੀ ਸ਼ਾਹ ਨਵਾਜ਼ ਖਾਨ ਆਪਣੇ ਕਰੀਬੀ ਦੀਵਾਨ ਕੌੜਾ ਮੱਲ ਨੂੰ ਲਾਹੌਰ ਦਾ ਨਵਾਂ ਦੀਵਾਨ ਬਣਾ ਦਿੰਦਾ ਹੈ। ਦੀਵਾਨ ਕੌੜਾ ਮੱਲ ਸਿੱਖਾਂ ਦਾ ਹਿਤੈਸ਼ੀ ਸੀ। ਉਹ ਜੁਰਮਾਨੇ ਦੀ ਰਕਮ ਅਦਾ ਕਰ ਲਖਪਤ ਰਾਏ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਂਦਾ ਹੈ ਅਤੇ ਸਿੱਖਾਂ ਦੇ ਹਵਾਲੇ ਕਰ ਦਿੰਦਾ ਹੈ। ਸਿੱਖ ਮਤਾ ਪਾ ਲਖਪਤ ਰਾਏ ਨੂੰ ਉਸ ਦੇ ਕਰਮਾਂ ਅਨੁਸਾਰ ਕੁੰਭੀ ਨਰਕ ਦੀ ਸਜ਼ਾ ਲਾਉਂਦੇ ਹਨ, ਜਿਸ ਵਿੱਚ ਜ਼ਮੀਨ ਥੱਲੇ ਇੱਕ ਹਨੇਰਾ ਕਮਰਾ ਬਣਾ ਲਖਪਤ ਰਾਏ ਨੂੰ ਉਸ ਵਿੱਚ ਕੈਦ ਕਰ ਦਿੱਤਾ ਜਾਂਦਾ ਹੈ ਅਤੇ ਉੱਪਰ ਮੋਹਰਾ ਰੱਖ ਕੇ ਉਸ ਵਿੱਚ ਜੰਗਲ ਪਾਣੀ ਕੀਤਾ ਜਾਂਦਾ ਹੈ। ਇਸ ਤਰ੍ਹਾਂ ਛੇ ਮਹੀਨੇ ਕੁੰਭੀ ਨਰਕ ਦੀ ਸਜ਼ਾ ਭੋਗਦਾ ਲਖਪਤ ਰਾਏ ਖਤਮ ਹੋ ਜਾਂਦਾ ਹੈ। ਲਖਪਤ ਰਾਏ ਤਾਂ ਆਪਣੇ ਪਾਪਾਂ ਦੀ ਸਜ਼ਾ ਭੋਗਦਾ ਖਤਮ ਹੋ ਗਿਆ, ਪਰ ਸਿੱਖਾਂ ਦੀ ਆਜ਼ਾਦੀ ਦੀ ਲੜਾਈ ਜਾਰੀ ਰਹੀ। ਅਗਲੇ ਹੀ ਸਾਲ ਗਿਆਰਾਂ ਜਨਵਰੀ ਸਤਾਰਾਂ ਸੌ ਅਠਤਾਲੀ ਨੂੰ ਲਾਹੌਰ ਅਹਿਮਦ ਸ਼ਾਹ ਅਬਦਾਲੀ ਚੜ੍ਹਾਈ ਕਰ ਆਉਂਦਾ ਹੈ। ਸ਼ਾਹ ਨਵਾਜ਼ ਖਾਨ ਅਬਦਾਲੀ ਦਾ ਟਾਕਰਾ ਨਹੀਂ ਕਰ ਪਾਉਂਦਾ ਤੇ ਦਿੱਲੀ ਨੂੰ ਭੱਜ ਜਾਂਦਾ ਹੈ। ਦਿੱਲੀ ਦਾ ਵਜ਼ੀਰ ਕਮਰੁੱਦੀਨ ਖਾਨ ਦੋ ਲੱਖ ਦੀ ਭਾਰੀ ਫੌਜ ਲੈ ਕੇ ਅਬਦਾਲੀ ਦੇ ਮੁਕਾਬਲੇ ਲਈ ਲਾਹੌਰ ਵੱਲ ਕੂਚ ਕਰਦਾ ਹੈ। ਸਰਹੰਦ ਕੋਲ ਮਾਨੂਪੁਰ ਵਿੱਚ ਦੋਨੋਂ ਫੌਜਾਂ ਆਹਮਣੇ-ਸਾਹਮਣੇ ਹੁੰਦੀਆਂ ਹਨ। ਜੰਗ ਵਿੱਚ ਕਮਰੁੱਦੀਨ ਮਾਰਿਆ ਜਾਂਦਾ ਹੈ ਤੇ ਕਮਾਨ ਉਸ ਦੇ ਮੁੰਡੇ ਮੋਇਨੁਲ ਮੁਲਕ ਉਰਫ ਮੀਰ ਮਨੂ ਹੱਥ ਆ ਜਾਂਦੀ ਹੈ। ਜ਼ਬਰਦਸਤ ਲੜਾਈ ਦੌਰਾਨ ਅਬਦਾਲੀ ਦੇ ਅਸਲੇ ਖਾਨੇ ਵਿੱਚ ਅੱਗ ਲੱਗਣ ਕਾਰਨ ਉਸ ਦਾ ਭਾਰੀ ਨੁਕਸਾਨ ਹੁੰਦਾ ਹੈ ਤੇ ਉਹ ਮੈਦਾਨ ਛੱਡ ਭੱਜ ਜਾਂਦਾ ਹੈ। ਮੀਰ ਮਨੂ ਹੁਣ ਪੰਜਾਬ ਪਹੁੰਚ ਲਾਹੌਰ ਤੇ ਮੁਲਤਾਨ ਦੇ ਗਵਰਨਰ ਵਜੋਂ ਅਹੁਦਾ ਸੰਭਾਲਦਾ ਹੈ ਤੇ ਕੌੜਾ ਮੱਲ ਨੂੰ ਆਪਣਾ ਦੀਵਾਨ ਥਾਪਦਾ ਹੈ। ਸਿੱਖ ਇਸ ਲੜਾਈ ਵਿੱਚ ਕਿਸੇ ਦਾ ਸਾਥ ਨਹੀਂ ਦਿੰਦੇ, ਕਿਉਂਕਿ ਉਹ ਜਾਣਦੇ ਸਨ ਕਿ ਕੋਈ ਵੀ ਜਿੱਤੇ ਨੁਕਸਾਨ ਉਹਨਾਂ ਦਾ ਹੀ ਹੈ। ਹਾਂ, ਪਰ ਜੰਗ 'ਚੋਂ ਭੱਜ ਰਹੇ ਅਬਦਾਲੀ ਤੇ ਹਮਲਾ ਕਰ ਉਸ ਤੋਂ ਅਸਲਾ, ਹਾਥੀ, ਘੋੜੇ ਅਤੇ ਨਕਦੀ ਲੁੱਟ ਲੈਂਦੇ ਹਨ। ਜ਼ਕਰੀਆ ਖਾਨ ਦੇ ਵੇਲੇ ਤੋਂ ਹੀ ਸਿੱਖਾਂ ਨੂੰ ਦਰਬਾਰ ਸਾਹਿਬ ਜਾਣ ਤੋਂ ਰੋਕਣ ਲਈ ਅੰਮ੍ਰਿਤਸਰ ਵਿੱਚ ਫੌਜ ਤਾਇਨਾਤ ਸੀ। ਅਬਦਾਲੀ ਤੇ ਮੁਗਲਾਂ ਦੀ ਜੰਗ ਦਾ ਫਾਇਦਾ ਚੱਕ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਨ ਹੇਠ ਸਿੰਘਾਂ ਨੇ ਅੰਮ੍ਰਿਤਸਰ ਉੱਤੇ ਕਬਜ਼ਾ ਕਰ ਲਿਆ ਅਤੇ ਅੰਮ੍ਰਿਤਸਰ ਦੇ ਮੁਗਲ ਫੌਜ ਦੇ ਕਮਾਂਡਰ ਸਲਾਬਤ ਖਾਨ ਨੂੰ ਪਾਰ ਬੁਲਾ ਦਿੱਤਾ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਸੁਨੇਹਾ ਭੇਜ ਸਤਾਰਾਂ ਸੌ ਅਠਤਾਲੀ ਦੀ ਵਿਸਾਖੀ ਤੇ ਸਭ ਜਥੇਦਾਰਾਂ ਨੂੰ ਅੰਮ੍ਰਿਤਸਰ ਬੁਲਾਇਆ, ਜਿੱਥੇ ਮਤਾ ਪਾ ਸਿੱਖਾਂ ਨੇ ਇੱਥੇ ਆਪਣਾ ਕਿਲ੍ਹਾ ਬਣਾਉਣ ਦਾ ਫੈਸਲਾ ਲਿਆ। ਇਸ ਤਰ੍ਹਾਂ ਛੋਟੇ ਘੱਲੂਘਾਰੇ ਦੇ ਕੁਝ ਸਮੇਂ ਵਿੱਚ ਹੀ ਇਕੱਠੇ ਹੋ ਸਿੱਖਾਂ ਨੇ ਆਪਣਾ ਕਿਲ੍ਹਾ ਵੀ ਉਸਾਰ ਲਿਆ। ਸਿੱਖਾਂ ਦਾ ਆਪਣੀ ਮਿੱਟੀ ਨਾਲ ਪਿਆਰ ਤੇ ਲੜ ਮਰਨ ਦਾ ਜਜ਼ਬਾ ਵੇਖ ਮੁਗਲ ਹੈਰਾਨ ਸਨ। ਉਹ ਚੰਗੀ ਤਰ੍ਹਾਂ ਜਾਣਦੇ ਸਨ ਕਿ ਇਹ ਮੁੱਠੀ ਭਰ ਸਿੱਖ ਇਸ ਖਿੱਤੇ ਤੇ ਰਾਜ ਕਰਨ ਦਾ ਦਮ ਰੱਖਦੇ ਹਨ। ਇਸ ਲਈ ਮੀਰ ਮਨੂ ਦੇ ਰਾਜ ਵਿੱਚ ਸਿੱਖ ਕਤਲੇਆਮ ਦੀ ਉਹ ਕਹਾਣੀ ਲਿਖੀ ਗਈ, ਜਿਸ ਨੇ ਜ਼ਕਰੀਆ ਖਾਨ ਤੇ ਯਹੀਆ ਖਾਨ ਦੇ ਜ਼ੁਲਮਾਂ ਨੂੰ ਵੀ ਛੋਟਾ ਪਾ ਦਿੱਤਾ। ਅਗਲੀ ਵੀਡੀਓ ਵਿੱਚ ਗੱਲ ਕਰਾਂਗੇ ਸਤਾਰਾਂ ਸੌ ਅਠਤਾਲੀ ਤੋਂ ਲੈ ਕੇ ਸਤਾਰਾਂ ਸੌ ਤਰਵੰਜਾ ਤੱਕ ਹੋਏ ਮੀਰ ਮਨੂ ਦੇ ਕਰੂਰ ਰਾਜ ਦੀ ਅਤੇ ਪੰਜਾਬ ਦੇ ਬਦਲਦੇ ਹਾਲਾਤਾਂ ਦੀ, ਜੋ ਪੰਜਾਬ ਨੂੰ ਵੱਡੇ ਘੱਲੂਘਾਰੇ ਵੱਲ ਲੈ ਕੇ ਗਏ।